ਇੱਕ ਪਰਦੇਸੀ ਆਪਣੇ Punjab ਬਾਰੇ ਕੀ ਕਹਿਣਾ ਚਾਹੁੰਦਾ ਹੈ, ਸੁਣਿਓ ਧਿਆਨ ਨਾਲ। ਕਿ ਸਾਰੀ ਦੁਨੀਆ ਘੁੰਮ ਕੇ ਦੇਖ ਲਈ, ਮੌਜ ਲੱਭਦੀ ਨਾ Punjab ਜਿਹੀ। ਇੱਥੇ ਲਿਖਣੇ ਨੂੰ ਤਾਂ ਬਹੁਤ ਸਾਰੇ, ਘੱਟ ਲੱਭਦੇ ਦੇਬੀ ਸਾਹਿਬ ਜਿਹੇ। ਮੁੜ ਵਾਪਸ ਆਉਣ ਨੂੰ ਦਿਲ ਕਰਦਾ ਹੈ, ਪਿੰਡ ਮੇਰੀਆਂ ਵੱਡੀਆਂ ਭੈਣਾਂ ਨੇ। ਕੋਈ ਦਿਲ ਚੋਂ ਕਿਵੇਂ ਮਿਟਾ ਸਕਦਾ ਹੈ, ਮੈਂ Punjab ਨੂੰ ਮੁੜ ਕੇ ਜਾਣਾ ਏ। ਰਾਜ ਲੱਭਣਾ ਨਾ ਰਾਜੇ ਰਣਜੀਤ ਜਿਹਾ, ਜਿੱਥੇ ਬੋਲਣ ਦੀ ਆਜ਼ਾਦੀ ਸੀ। ਅੱਖ ਚੱਕ ਕੇ ਕਿਵੇਂ ਕੋਈ ਦੇਖ ਲੈਂਦਾ, ਭਾਵੇਂ ਘੱਟ ਸਾਡੀ ਆਬਾਦੀ ਸੀ। ਹੁਣ ਕਾਲੇ ਬੈਠੇ ਕੁਰਸੀਆਂ ਤੇ, ਇਹਨਾਂ ਗਰੀਬਾਂ ਦਾ ਲਹੂ ਪੀਣਾ ਏ। ਕੋਈ ਦਿਲ ਚੋਂ ਕਿਵੇਂ ਮਿਟਾ ਸਕਦਾ ਹੈ, ਮੈਂ Punjab ਨੂੰ ਮੁੜ ਕੇ ਜਾਣਾ ਏ। ਬੇਬੇ ਪੁੱਛਦੀ ਜਦੋਂ ਸਵਾਲ ਕੋਈ, ਦੱਸ ਪੁੱਤਰਾ ਰੋਟੀ ਖਾਧੀ ਏ? ਬਾਪੂ ਵੀ ਫੋਨ ਤੇ ਰੋ ਪੈਂਦਾ ਹੈ, ਪੁੱਤਰਾ ਵੇਟ ਕਰਾਤੀ ਜ਼ਿਆਦੀ ਏ। ਜਿੱਥੇ ਖੁਸ਼ਬੂ ਮਿੱਟੀ ਦੀ ਮਹਿਕਦੀ ਏ, ਮੈਂ ਸੱਥਾਂ ਦੇ ਵਿੱਚ ਬਹਿਣਾ ਏ। ਕੋਈ ਦਿਲ ਚੋਂ ਕਿਵੇਂ ਮਿਟਾ ਸਕਦਾ ਹੈ, ਮੈਂ Punjab ਨੂੰ ਮੁੜ ਕੇ ਜਾਣਾ ਏ।